ਡਾਇਰੈਕਟੋਰੇਟ ਆਫ ਸਟੈਟਿਸਟਿਕਸ ਦੁਆਰਾ ਪ੍ਰਦਾਨ ਕੀਤੇ ਗਏ ਅਗਾਊਂ ਅਨੁਮਾਨਾਂ ਅਨੁਸਾਰ ਮੌਜੂਦਾ ਸਾਲ ਵਿੱਚ ਪੰਜਾਬ ਦੀ ਵਿਕਾਸ ਦਰ 9.41% ਰਹੀ ਹੈ ਸਰ, ਅਤੇ GSDP ਜਿਹੜੀ ਹੈ ਸਰ 7,36,123 ਕਰੋੜ ਰੁਪਏ, 7,36,423 ਕਰੋੜ ਰੁਪਏ। ਸਰ, ਵਿੱਤੀ ਸਾਲ ਜਿਹੜਾ ਸਾਲ ਸ਼ੁਰੂ ਹੋ ਰਿਹਾ 24 ਤੇ 25 ਲਈ GSDP sir 9% ਦੀ ਵਾਧੇ ਨਾਲ 8,02,700 ਕਰੋੜ 701 ਕਰੋੜ ਰੁਪਏ ਜਿਹੜੀ ਰੱਖੀ ਗਈ ਹੈ ਸਰ। ਚਾਲੂ ਵਰ੍ਹੇ ਦੌਰਾਨ ਫਰਵਰੀ ਤੱਕ, ਮਾਰਚ ਨੂੰ ਛੱਡ ਕੇ ਫਰਵਰੀ ਤੱਕ ਪੰਜਾਬ ਦਾ ਆਪਣਾ ਟੈਕਸ ਮਾਲੀਆ ਸਰ 14% ਨਾਲ ਵਧਿਆਗਾ। ਇਹ ਇੱਕ ਬਹੁਤ ਵੱਡਾ ਸਰ ਜੰਪ ਆ ਪੰਜਾਬ ਦੇ ਟੈਕਸ ਮਾਲੀਏ ਦੇ ਅੰਦਰ। ਮੈਂ ਵਿੱਤੀ ਸਾਲ 2024-25 ਲਈ ਮਾਨਯੋਗ ਸਪੀਕਰ ਸਾਹਿਬ ਕੁੱਲ 2,04,918 ਕਰੋੜ ਰੁਪਏ ਦੇ ਬਜਟ ਖਰਚੇ ਦੀ ਤਜਵੀਜ਼ ਰੱਖਦਾ ਹਾਂ।